ਭਾਰਤ ਦੇਸ਼ ਦੀ ਜਿਹੜੀ ਸੈਨਾ ਹੈ, ਕਿਸੇ ਵੀ ਕੀਮਤ ਤੇ ਪਾਕਿਸਤਾਨ ਦੇ ਗੁੰਡਿਆਂ ਨੂੰ, ਪਾਕਿਸਤਾਨ ਦੇ ਅੱਤਵਾਦੀਆਂ ਨੂੰ ਬਿਲਕੁਲ ਸਿਰ ਨਹੀਂ ਚੁੱਕਣ ਦੇਗੀ, ਉਹਨਾਂ ਨੂੰ ਤਬਾਹ ਕਰਕੇ ਰੱਖ ਦੇਗੀ।
आगे हम कहते थे कि दूध मांगोगे तो खीर देंगे, अब कहते हैं हम आपको चीर देंगे। अब ये समय आ गया है, आतंकवाद का खात्मा अब निश्चित है।
ਭਾਰਤ ਦੀ ਜਿਹੜੀ ਇੰਡੀਅਨ ਆਰਮੀ ਆ, ਉਹਨੂੰ ਸ਼ਾਬਾਸ਼ ਕਹਿੰਦੇ ਆ, ਉਹਦਾ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਪਾਕਿਸਤਾਨ ਨੇ ਜੇ ਥੋੜਾ ਜਿਹਾ ਪੰਗਾ ਲਿਆ ਸੀ ਤੇ ਉਹਨੂੰ ਵੱਡੀਏ ਉਹਦੇ ਨਤੀਜੇ ਭੁਗਤਣੇ ਪਏ।
ਔਰ ਥੋੜੇ ਦਿਨ ਜਿਹੜੇ 2 ਦਿਨ 3 ਦਿਨ ਜੰਗ ਲੱਗੀ ਆ, ਉਹ ਵੀ ਪਾਕਿਸਤਾਨ ਦਾ ਕੋਈ ਵੀ ਏਰੀਆ ਨਹੀਂ ਛੱਡਿਆ ਜਿਹੜਾ ਨਹੀਂ ਤੋੜਿਆ ਹੋਵੇ। ਔਰ ਇਸੇ ਕਰਕੇ ਉਹਨਾਂ ਨੇ ਜਾ ਕੇ ਅਮਰੀਕਾ ਦੇ ਕੋਲੇ ਜਿਹੜਾ ਉਹਦਾ ਭਰਾ ਬੈਠਾ ਸੀਗਾ, ਉਹਦੀਆਂ ਮਿੰਨਤਾਂ ਕੀਤੀਆਂ ਵੀ ਜਾ ਕੇ ਉਹ ਉਧਰ ਮਦਦ ਤੇ ਤਾਂ ਕਿ ਜੰਗ ਰੁਕੇ। ਮਿੰਨਤਾਂ ਕਰ ਕਰ ਜੰਗ ਰੁਕੀ ਆ।
ਔਰ ਉਹਨੇ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੀਆਂ ਭੈਣਾਂ ਦੇ ਸਿੰਦੂਰ ਉਜਾੜੇ, ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਸ ਦਿਨ ਪ੍ਰਣ ਕੀਤਾ ਕਿ ਜਿਨ੍ਹਾਂ ਸਾਡੀਆਂ ਭੈਣਾਂ ਦੇ ਸਿੰਦੂਰ ਉਜਾੜੇ ਨੇ, ਉਹਨਾਂ ਨੂੰ ਘਰ 'ਚ ਪੁੱਛ ਕੇ ਜਵਾਬ ਦਿੱਤਾ ਜਾਏਗਾ। ਔਰ ਤੁਹਾਡੇ ਸਾਹਮਣੇ ਵੀ 3 ਦਿਨ ਦੇ ਵਿੱਚ ਪਾਕਿਸਤਾਨ ਦੇ ਹਰ ਉਹਨਾਂ ਅੱਡਿਆਂ ਤੇ ਜਿੱਥੇ ਅੱਤਵਾਦੀ ਪਲ ਰਹੇ ਸੀ, ਅੱਤਵਾਦੀ ਬੈਠੇ ਸੀ, ਚੁਣ ਚੁਣ ਕੇ ਉੱਥੇ ਬੰਬ ਵਰਸਾ ਕੇ ਪਾਕਿਸਤਾਨ ਨੂੰ ਤਬਾਹ ਕਰਕੇ ਰੱਖਤਾ।
ਕਿਆਸ ਕੋਈ ਨਹੀਂ ਲਗਾਉਣਾ ਚਾਹੁੰਦਾ, ਕਿਉਂਕਿ ਬੜਾ ਅਸੀਂ ਸੀਰੀਅਸ ਆ। ਅੱਜ ਸਾਡੀ ਲੀਡਰਸ਼ਿਪ, ਸਾਡੀ ਫੌਜ ਦੇ ਜਵਾਨ ਜਿਨ੍ਹਾਂ ਕੋਲ ਫੁੱਲ ਅਖਤਿਆਰ ਨੇ, ਉਹ ਬਿਲਕੁਲ ਸੀਰੀਅਸ ਨੇ ਕਿ ਅਸੀਂ ਇਹ ਮੌਕਾ ਬਾਰ-ਬਾਰ ਇਹਨਾਂ ਨੂੰ ਚੇਤਾਵਨੀ ਨਹੀਂ ਦੇਣੀ, ਅਸੀਂ ਉਹ ਕਰਕੇ ਦਿਖਾਣਾ। ਜੇ ਉਹ ਇਮਾਨਦਾਰੀ ਨਾਲ ਕਿਸੇ ਗੱਲ ਤੇ ਆਉਂਦੇ ਨੇ, ਮੋਦੀ ਜੀ ਨੇ ਕਿਹਾ ਕਿ ਟਾਕ ਐਂਡ ਟੈਰਰ ਨਾਲ ਨਹੀਂ ਚੱਲ ਸਕਦੇ, ਸੋ ਉਹਦੇ ਲਈ ਉਹਨਾਂ ਨੂੰ ਇੱਕ ਤਿਆਗਣਾ ਪਊਗਾ।
ਅਪ੍ਰੇਸ਼ਨ ਸਿੰਦੂਰ ਤੋਂ ਬਾਅਦ ਭਾਰਤੀ ਜਨਤਾ ਪਾਰਟੀ ਵੱਲੋਂ ਦੇਸ਼ ਭਰ ਦੇ ਵਿੱਚ ਤਿਰੰਗਾ ਯਾਤਰਾ ਕੱਢੀ ਜਾ ਰਹੀ ਹੈ, ਜਿਸ ਦੇ ਚੱਲਦੇ ਅੱਜ ਲੁਧਿਆਣਾ ਭਾਰਤੀ ਜਨਤਾ ਪਾਰਟੀ ਵੱਲੋਂ ਆਯੋਜਨ ਕੀਤਾ ਗਿਆ ਤਿਰੰਗਾ ਯਾਤਰਾ। ਤੁਸੀਂ ਦੇਖ ਸਕਦੇ ਹੋ, ਤਿਰੰਗਾ ਯਾਤਰਾ ਵਿੱਚ ਵੱਡੀ ਗਿਣਤੀ ਵਿੱਚ ਭਾਰਤੀ ਜਨਤਾ ਪਾਰਟੀ ਦੇ ਕਾਰਜਕਰਤਾ ਤੇ ਲੀਡਰ ਨਜ਼ਰ ਆ ਰਹੇ ਨੇ। ਇਹ ਯਾਤਰਾ ਆਰਤੀ ਚੌਂਕ ਤੋਂ ਸ਼ੁਰੂ ਹੋਈ ਹੈ ਤੇ ਘੁਮਾਰ ਮੰਡੀ ਸਮਾਪਤ ਹੋਏਗੀ। ਤਾਂ ਵੱਡੀ ਗਿਣਤੀ ਵਿੱਚ ਜਿਹੜੇ ਇੱਥੇ ਲੀਡਰ ਤੁਹਾਨੂੰ ਨਜ਼ਰ ਆ ਰਹੇ ਨੇ, ਤਾਂ ਹੋਰ ਵੀ ਗੱਲਬਾਤ ਵੀ ਕਰਾਂਗੇ ਅਸੀਂ, ਕੀ ਗੱਲਬਾਤ ਕਹਿੰਦੇ, ਕੀ ਕਹਿੰਦੇ ਨੇ, ਯਾਤਰਾ ਦੀ ਜ਼ਰੂਰਤ ਕਿਉਂ ਪਈ ਹੈ, ਯਾਤਰਾ ਰਾਹੀਂ ਕੀ ਸੰਦੇਸ਼ ਦੇਣਾ ਚਾਹੁੰਦੇ ਨੇ, ਗੱਲਬਾਤ ਕਰਾਂਗੇ। ਗੁਰਦੇਵ ਸ਼ਰਮਾ ਦੇਬੀ ਜਿਹੜੇ ਨੇ ਭਾਰਤੀ ਜਨਤਾ ਪਾਰਟੀ ਦੇ ਆਗੂ, ਉਹ ਵੀ ਨਾਲ ਨੇ। ਆਓ ਗੱਲਬਾਤ ਕਰਦੇ ਹਾਂ।
ਵੱਡੀ ਜਿਹੜੀ ਤਿਰੰਗਾ ਯਾਤਰਾ ਕੱਢ ਕੇ ਸਮਰਪਿਤ ਕੀਤਾ ਗਿਆ।
ਲੱਗਦਾ ਨਹੀਂ ਪਾਕਿਸਤਾਨ ਹੁਣ ਅੱਤਵਾਦੀ ਦੇਸ਼ ਘੋਸ਼ਿਤ ਕਰ ਦੇਣਾ ਚਾਹੀਦਾ ਹੈ?
ਭਾਰਤ ਦੇਸ਼ ਦੀ ਜਿਹੜੀ ਸੈਨਾ ਹੈ, ਕਿਸੇ ਵੀ ਕੀਮਤ ਤੇ ਪਾਕਿਸਤਾਨ ਦੇ ਗੁੰਡਿਆਂ ਨੂੰ, ਪਾਕਿਸਤਾਨ ਦੇ ਅੱਤਵਾਦੀਆਂ ਨੂੰ ਬਿਲਕੁਲ ਸਿਰ ਨਹੀਂ ਚੁੱਕਣ ਦੇਗੀ, ਉਹਨਾਂ ਨੂੰ ਤਬਾਹ ਕਰਕੇ ਰੱਖ ਦੇਗੀ।
ਮੈਮ, ਜਿਸ ਤਰੀਕੇ ਨਾਲ Punjab ਦੇ ਵਿੱਚ ਪਾਕਿਸਤਾਨ ਵੱਲੋਂ ਡਰੋਨ ਹਮਲੇ ਕੀਤੇ ਗਏ, ਤੁਸੀਂ ਕੀ ਕਹੋਗੇ, Punjab ਨੂੰ ਖਾਸ ਤੌਰ ਤੇ ਟਾਰਗੇਟ ਕੀਤਾ ਗਿਆ?
केवल Punjab ही नहीं, जितने भी बॉर्डर एरियाज हैं, बॉर्डर एरियाज में जिस प्रकार से इनकी आतंकवादी गतिविधियां चल रही हैं, आज आप देख रहे हैं तिरंगा यात्रा। आज का विशेष, मैं आपको आज का लक्ष्य बताऊंगी। पूरे लुधियाना शहर के मेरे भारतीय जो कि सेना, जल, थल, वायु सेना के जो विशेष शौर्य का, उनके प्रताप के कारण आज ऑपरेशन सिंदूर जो हमारा 100% जो सफल हुआ है, प्रधानमंत्री मोदी जी के नेतृत्व में हमारी सेना ने जिस प्रकार से अद्भुत शौर्य दिखाया है, 11 आतंकियों के ठिकाने जो उनकी फैक्ट्री हुआ करते थे जहां से वो बना रहे हैं आतंकवादी और भारत की मुस्कुराहट पर हमेशा प्रहार करने के लिए तैयार थे, उनका बिल्कुल खंड खंड विनाश कर दिया है। ये आप जितनी भी तिरंगा यात्रा देख रहे हैं, आज लुधियाना वासियों ने अपनी सेना को वंदे मातरम करने के लिए आज ये तिरंगा यात्रा निकाली है।
ਸਾਰੀ ਦੁਨੀਆ ਜਾਣਦੇ ਵੀ ਜਿਹੜਾ ਪਾਕਿਸਤਾਨ ਆ ਅੱਤਵਾਦ ਦੀ ਪੁਸ਼ਤ ਪਨਾਹੀ ਕਰਦਾ ਹੈਗਾ, ਪਰ ਪਾਕਿਸਤਾਨ ਕੱਲੇ ਇਸ ਗੱਲ ਤੇ ਆਉਂਦਾ ਹੀ ਕਹਿੰਦੇ ਅਸੀਂ ਅੱਤਵਾਦ ਦੇ ਨਾਲ ਨਹੀਂ ਹੈਗੇ।
देखिए, इनकी कथनी और करनी में फर्क है, लेकिन आज का वर्तमान समय मोदी नेतृत्व में भारत के साथ आप जानते हैं हमारा एक डेलीगेशन एमपीज का जो कि सऊदी अरब, यूके, बहरीन जाने वाला है और वो बतलाएगा किस प्रकार से इन्होंने हमेशा भारतवर्ष में आतंकवादी मंसूबों को कोशिश की है। 26/11 हो, पहलगाम हमारे सामने 26/11 हो, कांधार का हमारा जो विमान इन्होंने जो उसे अपहरण किया, इस तरह के अनेक अनेक हमारा संसद पे हमला हो, इस प्रकार के जितने भी इनकी जो नापाक इरादे हैं, आज हम ये सब लेकर आज विश्व मंच पर जाएंगे और उन्हें बतलाएंगे कि आतंकवाद केवल भारत के लिए, ये भारत के विपक्ष, ये भारत को नुकसान नहीं पहुंचाएगा, ये मानवता के खिलाफ है। और यही कारण है कि आज हमारा जो डेलीगेशन जा रहा है, जिसे Congress से शशि थरूर जी और सभी पार्टीज के मुख्य मुख्य साथ लेकर हमारे भाजपा का ये जो प्रधानमंत्री मोदी जी की ये जो दूरदर्शिता है, इसे मैं विशेष प्रशंसा करते हुए आगे आने वाले समय में विशेष पाकिस्तान के खिलाफ, जो कि आज आप देखिए जिस प्रकार से आज बहुत से मुस्लिम देश हमारे साथ खड़े हैं इस ऑपरेशन सिंदूर में, आज ये बतलाता है कि विश्व भी समझ रहा है कि पाकिस्तान अब इसका आतंक ऐसा नहीं होगा। आपने सुना कि अब ऐसा नहीं होगा कि आप खून के साथ पानी लेंगे। आगे हम कहते थे कि दूध मांगोगे तो खीर देंगे, अब कहते हैं हम आपको चीर देंगे। अब ये समय आ गया है, आतंकवाद का खात्मा अब निश्चित है।
ਗਰੇਵਾਲ ਸਾਹਿਬ, ਯਾਤਰਾ ਕੱਢੀ ਜਾ ਰਹੀ ਹੈ, ਯਾਤਰਾ ਦਾ ਮਕਸਦ ਕੀ ਹੈਗਾ ਜੀ?
ਦੇਖੋ, ਸਾਰੇ ਲੋਕ ਖੁਸ਼ ਨੇ, ਹਿੰਦੁਸਤਾਨੀ ਖੁਸ਼ ਨੇ ਔਰ ਇੰਡੀਅਨ ਆਰਮੀ ਨੇ ਪਾਕਿਸਤਾਨ ਦੇ ਖਿਲਾਫ ਜਿਹੜੀ ਜੰਗ ਹੈਗੀ ਜਿੱਤੀ ਆ ਔਰ ਸਾਡੇ ਡਿਫੈਂਸ ਇੰਨਾ ਮਜ਼ਬੂਤ ਸੀ ਵੀ ਪਾਕਿਸਤਾਨ ਦੀਆਂ ਮਨ ਦੀਆਂ ਮਨ ਦੇ ਵਿੱਚ ਰਹਿ ਗਈਆਂ ਔਰ ਉਹਦਾ ਬੁਰੀ ਹਾਲਤ ਕੀਤੀ ਆ। ਅਸੀਂ ਉਹਨਾਂ ਜਵਾਨਾਂ ਨੂੰ ਸਜਦਾ ਕਰਦੇ ਆ ਔਰ ਜਿਹੜੇ ਸ਼ਹੀਦ ਹੋਏ ਨੇ ਉਹਨਾਂ ਨੂੰ ਸ਼ਰਧਾ ਸੁਮਨ ਅਰਪਣ ਕਰਦੇ ਆ। ਅੱਜ ਖੁਸ਼ੀ ਦੇ ਦਿਹਾੜੇ ਜੈ ਘੋਸ਼ ਕਰਨ ਲਈ ਮਿਲਟਰੀ ਦਾ, ਆਪਣੀ ਆਰਮੀ ਦਾ, ਪ੍ਰਧਾਨ ਮੰਤਰੀ NarenderModi ਜੀ ਦਾ, ਕੇਂਦਰ ਸਰਕਾਰ ਦਾ ਅਸੀਂ ਸਾਰੇ ਇਹ ਅੱਜ ਇਕੱਠੇ ਹੋਏ ਆ, ਤਿਰੰਗਾ ਯਾਤਰਾ ਕੱਢੀ ਹੈ।
ਕੁਝ ਲੋਕ ਸੀਜ਼ ਫਾਇਰ ਦਾ ਵੀ ਨੁਕਤਾਚੀਨੀ ਕਰਦੇ ਵੀ ਸੀਜ਼ ਫਾਇਰ ਨਹੀਂ ਹੋਣੀ ਚਾਹੀਦੀ ਸੀ, ਇਸ ਵਾਰ ਪੀਓਕੇ ਲੈ ਕੇ ਹੀ ਸਾਨੂੰ ਜਿਹੜਾ ਜੰਗ ਖਤਮ ਕਰਨੀ ਚਾਹੀਦੀ।
ਕੁਝ ਲੋਕ ਨਹੀਂ, ਜਿਹੜੇ ਆਪੋਜੀਸ਼ਨ ਵਾਲੇ ਆ ਨਾ, ਉਹਨਾਂ ਦਾ ਕਹਿੰਦੇ ਵੀ ਸਾਡਾ ਨਹੀਂ ਮਹਿਕਮਾ ਨਾ ਖੁੱਸ ਜਵੇ। ਚੰਗੇ ਕੰਮ ਦੀ ਵੀ ਆਪੋਜੀਸ਼ਨ ਨੇ ਹਮੇਸ਼ਾ ਉਹਨੇ ਆਪੋਜੀਸ਼ਨ ਹੀ ਕਰਨੀ ਹੈਗੀ ਆ, ਉਹਨਾਂ ਨੇ ਵਿਰੋਧ ਹੀ ਕਰਨਾ ਹੈਗਾ। ਉਹ ਕਹਿੰਦੇ ਵੀ ਵਿਰੋਧ ਕਰਨਾ ਸਾਡਾ ਹੱਕ ਹੈਗਾ, ਉਹ ਵਿਰੋਧ ਕਰਨ, ਲੇਕਿਨ ਹਿੰਦੁਸਤਾਨ ਦੇ ਲੋਕ, ਭਾਰਤ ਦੇ ਲੋਕ, Punjab ਦੇ ਲੋਕ, ਸਾਰੀਆਂ ਕਮਿਊਨਿਟੀ, ਸਾਰੇ ਵਰਗ ਉਹ ਦੇਸ਼ ਦੇ ਪ੍ਰਧਾਨ ਮੰਤਰੀ NarenderModi ਜੀ ਦਾ, ਭਾਰਤ ਸਰਕਾਰ ਦੀ ਜੈ ਜੈ ਕਰਦੇ ਆ, ਜੈ ਜੈਕਾਰ ਕਰਦੇ ਆ ਔਰ ਭਾਰਤ ਦੀ ਜਿਹੜੀ ਇੰਡੀਅਨ ਆਰਮੀ ਆ ਉਹਨੂੰ ਸ਼ਾਬਾਸ਼ ਕਹਿੰਦੇ ਆ, ਉਹਦਾ ਧੰਨਵਾਦ ਕਰਦੇ ਆ ਵੀ ਜਿਨ੍ਹਾਂ ਨੇ ਪਾਕਿਸਤਾਨ ਨੇ ਜੇ ਥੋੜਾ ਜਿਹਾ ਪੰਗਾ ਲਿਆ ਸੀ ਤੇ ਉਹਨੂੰ ਵੱਢ ਕੇ ਉਹਦੇ ਨਤੀਜੇ ਭੁਗਤਣੇ ਪਏ।
ਲੱਗਦਾ ਵੀ ਪਾਕਿਸਤਾਨ ਨੂੰ ਵਿਸ਼ਵ ਪੱਧਰ ਦੇ ਉੱਤੇ ਇੱਕ ਚਿਹਰਾ ਜਿਹੜਾ ਨੰਗਾ ਹੋ ਗਿਆ ਅੱਤਵਾਦ ਨੂੰ ਲੈ ਕੇ।
ਇਹਦੇ 'ਚ ਕੋਈ ਸ਼ੱਕ ਨਹੀਂ, ਪਾਕਿਸਤਾਨ ਦਾ ਜਿਹੜਾ ਚਿਹਰਾ ਅੱਤਵਾਦ ਨੂੰ ਉਹ ਜਿਹੜਾ ਉਤਸ਼ਾਹਿਤ ਕਰਦਾ ਹੈਗਾ, ਉਹ ਦੁਨੀਆ ਭਰ ਦੇ ਵਿੱਚ ਨੰਗਾ ਹੋ ਗਿਆ ਹੈਗਾ ਔਰ ਇਕੱਲਾ ਪੈ ਗਿਆ ਹੈਗਾ।
ਤਾਂ ਸਰਦਾਰ ਅਮਰੀਕ ਸਿੰਘ ਅਲੀਵਾਲ ਸਾਹਿਬ, ਕੀ ਕਹੋਗੇ, ਬੜੀ ਵੱਡੀ ਇੱਕ ਜੰਗ ਸੀਗੀ ਜਿਹੜੀ ਪਾਕਿਸਤਾਨ ਬਾਰ-ਬਾਰ ਭਾਰਤ ਦੇ ਵਿੱਚ ਖਰਾਬੀ ਕਰਦਾ ਸੀ, ਕਦੇ ਅੱਤਵਾਦੀ ਹਮਲੇ ਹੁੰਦੇ ਸੀ, ਜਿਹੜੀ ਲੜਾਈ ਜਿਹੜੀ ਕੁਝ ਦਿਨਾਂ ਦੀ ਸੀਗੀ ਪਰ ਵੱਡਾ ਇੱਕ ਕਹਿ ਸਕਦੇ ਆ ਜਵਾਬ ਪਾਕਿਸਤਾਨ ਨੂੰ ਦਿੱਤਾ ਗਿਆ।
ਜੋ ਪਹਿਲਗਾਮ ਦੇ ਵਿੱਚ ਜੋ ਹੋਇਆ, ਨਿਰਦੋਸ਼ ਜਿਹੜੇ ਟੂਰਿਸਟ ਸੀ ਉਹਨਾਂ ਕਿੱਧਰ ਮਾਰਿਆ, ਉਸ ਤੋਂ ਬਾਅਦ ਸਾਰੇ ਹਿੰਦੁਸਤਾਨ ਦੇ ਵਿੱਚ ਹਰ ਇੱਕ ਕਿਸੇ ਵੀ ਧਰਮ ਦਾ ਲੋਕ ਸੀਗਾ, ਉਹਨੇ ਇਸ ਗੱਲ ਦਾ ਬਹੁਤ ਦੁੱਖ ਮਨਾਇਆ, ਕਿਉਂਕਿ ਬਹੁਤ ਹੀ ਪਾਕਿਸਤਾਨ ਨਾਲ ਕਾਫੀ ਦੇਰ ਤੋਂ ਇਹੀ ਜਿਹੀ ਹਰਕਤਾਂ ਕਰਦਾ ਰਿਹਾ। ਤੇ NarenderModi ਜੀ ਸਾਡੇ ਪ੍ਰਧਾਨ ਮੰਤਰੀ ਜੀ ਨੇ ਜਿਹੜਾ ਉਹਨਾਂ ਦੇ ਘਰ ਦੇ ਵਿੱਚ ਜਾ ਕੇ ਉਸ ਅੱਤਵਾਦ ਦੇ ਜਿਹੜੇ ਕੈਂਪ ਤਬਾਹ ਕੀਤੇ ਆ, ਤੋੜੇ ਆ ਔਰ ਸਾਰੇ ਉਹਨਾਂ ਨੂੰ ਮਾਰਿਆ। ਔਰ ਮੈਂ ਸਮਝਦਾ ਕਿ ਇੱਕ ਦਲੇਰ ਦਾ ਫੈਸਲਾ ਸਾਡੇ ਪ੍ਰਧਾਨ ਮੰਤਰੀ ਨੇ ਕੀਤਾ। ਔਰ ਥੋੜੇ ਦਿਨ ਜਿਹੜੇ 2 ਦਿਨ 3 ਦਿਨ ਜੰਗ ਲੱਗੀ ਆ, ਉਹ ਵੀ ਪਾਕਿਸਤਾਨ ਦਾ ਕੋਈ ਵੀ ਏਰੀਆ ਨਹੀਂ ਛੱਡਿਆ ਜਿਹੜਾ ਨਹੀਂ ਤੋੜਿਆ ਹੋਵੇ। ਔਰ ਇਸੇ ਕਰਕੇ ਉਹਨਾਂ ਨੇ ਜਾ ਕੇ ਅਮਰੀਕਾ ਦੇ ਕੋਲੇ ਜਿਹੜਾ ਉਹਦਾ ਭਰਾ ਬੈਠਾ ਸੀਗਾ, ਉਹਦੀਆਂ ਮਿੰਨਤਾਂ ਕੀਤੀਆਂ ਵੀ ਜਾ ਕੇ ਉਧਰ ਮਨਾ ਤੇ ਤਾਂ ਕਿ ਜੰਗ ਰੁਕੇ। ਮਿੰਨਤਾਂ ਕਰ ਕਰ ਜੰਗ ਰੁਕੀ ਉਹਨਾਂ ਨੇ।
ਜੀ, ਜਿਸ ਤਰੀਕੇ ਨਾਲ ਭਾਰਤ ਸਰਕਾਰ ਵੱਲੋਂ ਵੀ ਇੱਥੇ ਵੀ ਦੇਖਿਆ ਗਿਆ ਸੀ, Punjab ਦੇ ਵਿੱਚ ਡਰੋਨ ਉੱਡੇ ਆ, ਫਿਰੋਜ਼ਪੁਰ ਦੇ ਵਿੱਚ ਵੀ ਡਰੋਨ ਹਮਲਾ ਹੋਇਆ, ਪਰ ਪਾਕਿਸਤਾਨ ਵਾਰ-ਵਾਰ ਉਹ ਤੋਂ ਮਨਾਹੀ ਕਰਦਾ ਵੀ ਕਹਿੰਦਾ ਸੀ Punjab ਵਿੱਚ ਹਮਲਾ ਨਹੀਂ ਕੀਤਾ ਹੈਗਾ।
ਉਹ ਡਰੋਨ ਉਹ ਭੇਜੀ ਗਏ, ਜਦੋਂ ਭੇਜੀ ਗਏ ਇਸੇ ਕਰਕੇ ਫਿਰ ਉਹਦਾ ਨੁਕਸਾਨ ਹੋਇਆ, ਨਹੀਂ ਤਾਂ ਸ਼ਾਇਦ ਨਾ ਇੰਨਾ ਹੁੰਦਾ। ਉਹਨਾਂ ਦੇ ਡਰੋਨ ਦਾ ਸਿਰਫ ਸਾਡੇ ਇੱਕ ਬੀਬੀ ਦਾ ਵੀ ਹੋਇਆ। ਔਰ ਜੋ ਉੱਥੇ ਜਾ ਕੇ ਦੇਖੋ, ਉਹਨਾਂ ਦੇ ਏਅਰਪੋਰਟ ਤੋੜਤੇ, ਉਹਨਾਂ ਦੇ ਸਾਰਾ ਪੋਰਟ ਤੋੜਤੇ, ਉਹਨਾਂ ਦੀਆਂ ਬਿਲਡਿੰਗਾਂ ਤੋੜਤੀਆਂ, ਕੋਈ ਚੀਜ਼ ਛੱਡੀ ਨਹੀਂ, ਉੱਥੇ ਹਾਹਾਕਾਰ ਮੱਚੀ ਪਈ ਆ। ਔਰ ਉੱਥੇ ਲੋਕਾਂ 'ਚ ਅੱਜ ਸਰਕਾਰ ਦੇ ਵਿੱਚ ਬਗਾਵਤ ਉੱਠੀ ਹੋਈ ਆ ਔਰ ਉਹਦੇ 'ਚ ਇੱਕ ਧੜਾ ਖੁੱਲ੍ਹੇਆਮ ਸਰਕਾਰ ਦੇ ਖਿਲਾਫ ਬੋਲ ਰਿਹਾ ਔਰ ਇਸ ਕਰਕੇ ਸਾਡੀ ਬਹੁਤ ਵੱਡੀ ਜਿੱਤ ਹੋਈ ਆ ਅੱਜ। ਇਸੇ ਕਰਕੇ ਅਸੀਂ ਫੌਜੀਆਂ ਦੇ, ਜਿਹੜੇ ਸਾਡੇ ਫੌਜ ਦੇ ਜਵਾਨ ਆ, ਜਿਨ੍ਹਾਂ ਨੇ ਦਲੇਰੀ ਦਾ ਸਾਰਾ ਇਹ ਫੈਸਲਾ ਕੀਤਾ ਔਰ ਲੜਾਈ ਲੜੀ ਆ, ਅਸੀਂ ਅੱਜ ਉਹਨਾਂ ਦਾ ਜਿਹੜਾ ਇਸ ਗੱਲ ਦਾ ਦਲੇਰ ਦਾ ਜਿਹੜਾ ਕੀਤਾ ਆ, ਉਹਦਾ ਸਾਰੇ ਪੂਰੇ ਹਿੰਦੁਸਤਾਨ 'ਚ ਤਿਰੰਗਾ ਯਾਤਰਾ ਕਰ ਰਹੇ ਆ ਤਾਂ ਕਿ ਉਹਨਾਂ ਦਾ ਸਨਮਾਨ ਵਧੇ।
ਜੀ GurdevSharmaDebi ਜੀ, ਪਹਿਲਾਂ ਵੀ ਬੜੀ ਵਾਰ ਲੜਾਈ ਹੋਈ ਆ, ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਆ ਭਾਰਤ ਤੋਂ। ਇਸ ਵਾਰ ਫਿਰ ਉਹੀ ਮਾਹੌਲ ਸੀਗਾ, ਪਾਕਿਸਤਾਨ ਨੂੰ ਮੂੰਹ ਦੀ ਖਾਣੀ ਪਈ ਆ।
ਦੇਖੋ, ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਪਾਕਿਸਤਾਨ ਨੇ ਜਦੋਂ ਵੀ ਹਿੰਦੁਸਤਾਨ ਦੇ ਨਾਲ ਜਦੋਂ ਵੀ ਪੰਗਾ ਲਿਆ ਤਾਂ ਉਹਨੂੰ ਮੂੰਹ ਦੀ ਖਾਣੀ ਪਈ ਔਰ ਉਹਨੇ ਪਹਿਲਗਾਮ ਦੇ ਵਿੱਚ ਜਿਸ ਤਰੀਕੇ ਦੇ ਨਾਲ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਉਸ ਦਿਨ ਪ੍ਰਣ ਕੀਤਾ ਕਿ ਜਿੰਨਾ ਸਾਡੀਆਂ ਭੈਣਾਂ ਦੇ ਸੰਦੂਰ ਉਜਾੜੇ ਨੇ, ਉਹਨਾਂ ਨੂੰ ਘਰ 'ਚ ਪੁੱਛ ਕੇ ਜਵਾਬ ਦਿੱਤਾ ਜਾਏਗਾ। ਔਰ ਤੁਹਾਡੇ ਸਾਹਮਣੇ ਵੀ 3 ਦਿਨ ਦੇ ਵਿੱਚ ਪਾਕਿਸਤਾਨ ਦੇ ਹਰ ਉਹਨਾਂ ਅੱਡਿਆਂ ਤੇ ਜਿੱਥੇ ਅੱਤਵਾਦੀ ਪਲ ਰਹੇ ਸੀ, ਅੱਤਵਾਦੀ ਬੈਠੇ ਸੀ, ਚੁਣ ਚੁਣ ਕੇ ਉੱਥੇ ਬੰਬ ਵਰਸਾ ਕੇ ਪਾਕਿਸਤਾਨ ਨੂੰ ਤਬਾਹ ਕਰਕੇ ਰੱਖਤਾ। ਔਰ ਦੇਖੋ, ਪਾਕਿਸਤਾਨ ਦਾ ਇੱਕ ਵੀ ਨਾਗਰਿਕ ਸੱਟ ਨਹੀਂ ਲੱਗੀ, ਕਿਸੇ ਪਾਕਿਸਤਾਨ ਦੇ ਨਾਗਰਿਕ ਨੂੰ ਸੱਟ ਨਹੀਂ ਲੱਗੀ ਔਰ ਪਾਕਿਸਤਾਨ ਨੂੰ ਤਬਾਹ ਕਰਕੇ ਰੱਖਤਾ ਉਹਨਾਂ ਲੋਕਾਂ ਨੂੰ ਜਿਨ੍ਹਾਂ ਨੇ ਪਾਕਿਸਤਾਨ ਤੇ ਅਟੈਕ ਕੀਤਾ ਸੀ।
ਇਹ ਸੰਦੇਸ਼
ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਮੋਦੀ ਜੀ ਨੇ 3 ਦਿਨ ਦੇ ਵਿੱਚ ਉਹਨਾਂ ਦੇ ਹੱਥ ਖੜੇ ਕਰਵਾਤੇ ਔਰ ਮੈਂ ਉਹਨਾਂ ਨੂੰ ਨਮਨ ਕਰਨਾ, ਉਹਨਾਂ ਸੈਨਿਕਾਂ ਨੂੰ ਜਿਨ੍ਹਾਂ ਨੇ ਦਿਨ ਰਾਤ ਇੱਕ ਕਰਕੇ ਪਾਕਿਸਤਾਨ ਨੂੰ ਦਿਨੇ ਤਾਰੇ ਦਿਖਾ ਦਿੱਤੇ।
ਲੱਗਦਾ ਵੀ ਹੁਣ ਅੱਤਵਾਦੀ ਗਤੀਵਿਧੀਆਂ ਨੂੰ ਠੱਲ ਪਏਗੀ ਉੱਤੇ?
ਸਾਡੀ ਸੈਨਾ ਨੇ ਔਰ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਪ੍ਰਣ ਕੀਤਾ, ਜਿੰਨੀ ਦੇਰ ਪਾਕਿਸਤਾਨ ਦੇ ਵਿੱਚ ਅੱਤਵਾਦ ਖਤਮ ਨਹੀਂ ਕਰ ਦਿੰਦੇ, ਉਸ ਦਿਨ ਅਸੀਂ ਚੈਨ ਨਾਲ ਨਹੀਂ ਬੈਠਾਂਗੇ। ਪਾਕਿਸਤਾਨ ਦੇ ਵਿੱਚ ਜਿਹੜਾ ਵੀ ਅੱਜ ਤੋਂ ਬਾਅਦ ਸਿਰ ਉਠਾ ਕੇ ਦੇਖੇਗਾ ਜਾਂ ਹਿੰਦੁਸਤਾਨ ਵੱਲ ਅੱਖ ਉਠਾ ਕੇ ਦੇਖੇਗਾ, ਅੱਖ ਕੱਢ ਦਿੱਤੀ ਜਾਏਗੀ ਉਹਦੀ।
ਰਾਜਨੀਤੀ ਬੜੀ ਹੋ ਰਹੀ ਹੈ ਇਸ ਮੁੱਦੇ ਉੱਤੇ, ਕਹਿੰਦੇ ਇਹਦਾ ਸੀਜ਼ਫਾਇਰ ਨਹੀਂ ਰੋਕਣਾ ਚਾਹੀਦਾ ਸੀ, ਕੰਮ ਕਰ ਹੀ ਦੇਣਾ ਚਾਹੀਦਾ ਇਸ ਵਾਰ ਪਾਕਿਸਤਾਨ।
ਜਿਸ ਢੰਗ ਦੇ ਨਾਲ
ਦੇਖੋ, ਜਿਨ੍ਹਾਂ ਨੇ ਦੇਸ਼ ਨੂੰ ਲੁੱਟਿਆ, ਦੇਸ਼ ਦੇ ਨਾਲ ਗੱਦਾਰੀ ਕੀਤੀ, ਉਹ ਇਹੋ ਜਿਹੀਆਂ ਗੱਲਾਂ ਕਰਨਗੇ, ਉਹਨਾਂ ਨੇ ਕਰਨੀਆਂ ਨੇ, ਪਰ ਦੇਸ਼ ਜਾਣਦਾ ਵੀ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਨੇ ਜਿਸ ਤਰੀਕੇ ਨਾਲ ਜਵਾਬ ਦਿੱਤਾ ਹੈ, ਅੱਜ ਸਾਰਾ ਦੇਸ਼ ਜਾਣਦਾ, ਸਾਰਾ ਹਿੰਦੁਸਤਾਨ ਜਾਣਦਾ ਔਰ ਸਾਰਾ ਵਰਲਡ ਜਾਣਦਾ, ਸਾਰਾ ਅੱਜ ਵਰਲਡ ਦੇਖ ਰਿਹਾ ਜਿਸ ਤਰੀਕੇ ਦੇ ਨਾਲ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜੀ ਨੇ ਜਵਾਬ ਦਿੱਤਾ।
ਉਹਨਾਂ ਦੇ
ਸਾਡੇ ਨਾਲ ਲੁਧਿਆਣਾ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ RajnishDhiman ਜੀ। ਧੀਮਾਨ ਸਾਹਿਬ, ਯਾਤਰਾ ਕੱਢੀ ਹੈ, ਕਿਸ ਤਰੀਕੇ ਦਾ ਸਹਿਯੋਗ ਦਿੱਤਾ ਗਿਆ ਘੁਮਾਰ ਮੰਡੀ ਮਾਰਕੀਟ ਵੱਲੋਂ?
ਦੇਖੋ, ਇਹ ਸਹਿਯੋਗ ਮੰਗਣ ਦੀ ਲੋੜ ਨਹੀਂ ਪਈ। ਸਾਡਾ ਇੱਕ ਛੋਟਾ ਜਿਹਾ ਸੱਦਾ ਸਾਰੇ ਸ਼ਹਿਰ ਵਾਸੀਆਂ ਦੇ ਲਈ ਇੱਕ ਬਹੁਤ ਵੱਡਾ ਮਹੱਤਵ ਰੱਖਦਾ ਸੀ ਔਰ ਸਾਰੇ ਦੇਸ਼ ਵਾਸੀ ਜਿਹੜੇ ਲੁਧਿਆਣਾ ਵਾਸੀ ਨੇ, ਆਪਣੇ ਘਰਾਂ ਤੋਂ ਝੰਡੇ ਲੈ ਕੇ ਵੀ ਇਹਦੇ ਵਿੱਚ ਸ਼ਾਮਲ ਹੋਏ। ਸੋ ਅਸੀਂ ਉਹਨਾਂ ਦੇ ਵੀ ਧੰਨਵਾਦੀ ਹਾਂ ਕਿਉਂਕਿ ਅੱਜ ਇੱਕ ਭਾਵਨਾ ਜਾਗਰਤ ਹੋਈ ਆ। ਮੇਰੀ ਫੌਜ ਦੇ ਜਵਾਨਾਂ ਨੇ ਇੱਕ ਭਾਵਨਾ ਜਾਗਰਤ ਕੀਤੀ ਆ।
ਕਿ ਦੇਸ਼ ਸਾਡਾ ਅੱਜ ਉਸ ਰਸਤੇ ਤੇ ਚੱਲਿਆ ਹੋਇਆ ਜਿਹੜਾ ਰੁਕਣ ਵਾਲਾ ਨਹੀਂ, ਜਿਹੜਾ ਦੇਖਣ ਵਾਲਾ ਨਹੀਂ, ਜਿਹੜਾ ਇੰਤਜ਼ਾਰ ਕਰਨ ਵਾਲਾ ਨਹੀਂ, ਜਿਹੜਾ ਜਵਾਬ ਦੇਣ ਵਾਲਾ ਬਣ ਚੁੱਕਿਆ। ਸੋ ਅਸੀਂ ਉਹਨਾਂ ਨੂੰ ਪ੍ਰਾਊਡ ਕਰਦੇ ਹਾਂ, ਆਪਣੇ ਜਵਾਨਾਂ ਨੂੰ, ਉਹਨਾਂ ਨੂੰ ਪ੍ਰਾਊਡ ਕਰਦੇ ਹੋਏ ਉਹਨਾਂ ਦੇ ਪ੍ਰਤੀ ਸਮਰਪਣ ਦੀ ਭਾਵਨਾ ਨੂੰ ਲੈ ਕੇ ਅੱਜ ਇਹ ਤਿਰੰਗਾ ਯਾਤਰਾ ਕੱਢੀ ਆ। ਉਹਦੇ 'ਚ ਮੈਂ ਧੰਨਵਾਦ ਕਰਦਾ ਸਾਡੀ ਸਾਰੀ ਐਸੋਸੀਏਸ਼ਨ ਦੇ ਮੇਰੇ ਵੀਰਾਂ ਦਾ, ਜਿਨ੍ਹਾਂ ਨੇ ਇਹਦੇ 'ਚ ਵੱਧ ਚੜ੍ਹ ਕੇ ਸਾਡਾ ਸਹਿਯੋਗ ਕੀਤਾ ਔਰ ਸਾਰੇ ਦੁਕਾਨਦਾਰ ਭਰਾਵਾਂ ਨੇ ਸਹਿਯੋਗ ਕੀਤਾ, ਅਲੱਗ-ਅਲੱਗ ਧਾਰਮਿਕ ਸੰਸਥਾਵਾਂ ਨੇ ਸਹਿਯੋਗ ਦਿੱਤਾ, ਸਮਾਜਿਕ ਸੰਸਥਾਵਾਂ ਨੇ ਯੋਗ ਦਿੱਤਾ ਔਰ ਮਹਿਲਾ ਸਸ਼ਕਤੀਕਰਨ ਵੱਧ ਚੜ੍ਹ ਕੇ ਉਹ 'ਚ ਆਈ। ਸੋ ਮੈਂ ਸਭ ਦਾ ਧੰਨਵਾਦ ਕਰਦਾ।
ਜਿਸ ਤਰੀਕੇ ਸੀਜ਼ ਫਾਇਰ ਕੀਤਾ ਗਿਆ, ਕੱਲ 18 ਤਰੀਕ ਫਿਰ ਮੀਟਿੰਗ ਹੋਣੀ ਡੀਜੀਐਮਓ ਦੀ, ਕੀ ਲੱਗਦਾ ਸੀਜ਼ ਫਾਇਰ ਅੱਗੇ ਐਕਸਟੈਂਡ ਹੋਏਗੀ ਜਾਂ ਕੋਈ ਮੁੱਦੇ ਤੇ ਗੱਲਬਾਤ ਲਈ ਸਮਾਂ ਤੈਅ ਕੀਤਾ ਜਾਏਗਾ?
ਦੇਖੋ, ਇਹ ਇਸ ਬਾਰੇ ਮੈਂ ਕਿਆਸ ਕੋਈ ਨਹੀਂ ਲਗਾਉਣਾ ਚਾਹੁੰਦਾ ਕਿਉਂਕਿ ਬੜਾ ਅਸੀਂ ਸੀਰੀਅਸ ਆ। ਅੱਜ ਸਾਡੀ ਲੀਡਰਸ਼ਿਪ, ਸਾਡੀ ਫੌਜ ਦੇ ਜਵਾਨ ਜਿਨ੍ਹਾਂ ਕੋਲ ਫੁੱਲ ਅਖਤਿਆਰ ਨੇ, ਉਹ ਬਿਲਕੁਲ ਸੀਰੀਅਸ ਨੇ ਕਿ ਅਸੀਂ ਇਹ ਮੌਕਾ ਬਾਰ-ਬਾਰ ਇਹਨਾਂ ਨੂੰ ਚੇਤਾਵਨੀ ਨਹੀਂ ਦੇਣੀ, ਅਸੀਂ ਹੁਣ ਕਰਕੇ ਦਿਖਾਣਾ। ਜੇ ਉਹ ਇਮਾਨਦਾਰੀ ਨਾਲ ਕਿਸੇ ਗੱਲ ਤੇ ਆਂਦੇ ਨੇ, ਮੋਦੀ ਜੀ ਨੇ ਕਿਹਾ ਕਿ ਟਾਕ ਐਂਡ ਟੈਰਰ ਨਾਲ ਨਹੀਂ ਚੱਲ ਸਕਦੇ, ਸੋ ਉਹਦੇ ਲਈ ਉਹਨਾਂ ਨੂੰ ਇੱਕ ਤਿਆਗਣਾ ਪਊਗਾ। ਜੇ ਉਹਨਾਂ ਨੇ ਗੱਲ ਕਰਨੀ ਹੈ ਤਾਂ ਉਹਨਾਂ ਨੂੰ ਉਗਰਵਾਦ ਦਾ ਰਸਤਾ ਛੱਡਣਾ ਪਊਗਾ। ਅੱਜ ਸਾਰਾ ਦੇਸ਼ ਆਪਣੀ ਫੌਜ ਨਾਲ, ਆਪਣੇ ਦੇਸ਼ ਦੇ ਪ੍ਰਧਾਨ ਮੰਤਰੀ।
ਕੀ ਲੱਗਦਾ ਵਿਸ਼ਵਾਸ ਕੀਤਾ ਜਾ ਸਕਦਾ ਪਾਕਿਸਤਾਨ ਤੇ? ਵਾਰ-ਵਾਰ ਇਹੀ ਚੀਜ਼ਾਂ ਹੁੰਦੀਆਂ ਨੇ, ਪਰ ਫਿਰ ਉਹ ਆਪਣੀਆਂ ਹਰਕਤਾਂ ਤੇ ਆ ਜਾਂਦਾ ਪਾਕਿਸਤਾਨ।
ਬਿਲਕੁਲ ਤੁਸੀਂ ਸਹੀ ਕਹਿ ਰਹੇ ਹੋ, ਕਿਸੇ ਵੀ ਹਿੰਦੁਸਤਾਨ ਵਾਸੀ ਨੂੰ ਉਹਨਾਂ ਤੇ ਯਕੀਨ ਨਹੀਂ ਹੈ ਵੀ ਉਹ ਆਪਣੀਆਂ ਆਦਤਾਂ ਤੋਂ ਬਾਜ਼ ਆਣਗੇ, ਪਰ ਹੁਣ ਉਹਨਾਂ ਨੂੰ ਆਉਣਾ ਪਊਗਾ ਕਿਉਂਕਿ ਜੇ ਨਹੀਂ ਆਣਗੇ ਤਾਂ ਉਹ ਭੁੱਖੇ ਮਰਨਗੇ ਔਰ ਪਿਆਸੇ ਮਰਨਗੇ।
ਤਾਂ ਤੁਸੀਂ ਭਾਰਤੀ ਜਨਤਾ ਪਾਰਟੀ ਦੇ ਪ੍ਰਧਾਨ ਰਜਨੀਸ਼ ਕੁਮਾਰ ਦਾ ਵੱਖ-ਵੱਖ ਆਗੂ ਦਾ ਇਹੀ ਕਹਿਣਾ ਵੀ ਹੁਣ ਪਹਿਲਾਂ ਵਾਲਾ ਭਾਰਤ ਨਹੀਂ ਰਿਹਾ, ਹੁਣ ਜਿਹੜਾ ਜਵਾਬ ਹੈ ਉਹ ਨਾਲ ਦੀ ਨਾਲ ਦਿੱਤਾ ਜਾਵੇਗਾ ਤੇ ਪਾਕਿਸਤਾਨ ਨੂੰ ਗੋਡੇ ਜਿਹੜੇ ਆ ਉਹ ਟੇਕਣੇ ਪੈਣਗੇ। ਮੈਂ ਇੰਦਰਪਾਲ ਸਿੰਘ ਧੁੰਨਾ, ਕੈਮਰਾਮੈਨ ਅਮਰਤਪਾਲ ਨਾਲ, ਦੇਖਦੇ ਰਹੋ Ramza'n News. ਸਤਿ ਸ਼੍ਰੀ ਅਕਾਲ।